ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ ਤੁਹਾਡਾ?
ਸੋਹਣ ਸਿੰਘ ਜੀ।
ਸੋਹਣ ਜੀ, ਕਿੰਨਾ ਟਾਈਮ ਤੋਂ ਲੰਗਰ ਲਾਇਆ ਤੇ ਕਿੰਨਾ ਟਾਈਮ ਹੋ ਗਿਆ ਲੰਗਰ ਲਗਾਏ ਨੂੰ?
ਅੱਜ ਸਾਡਾ ਇਲਾਕਾ ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਰਾਹੋਂ ਰੋਡ ਤੇ ਜਿੰਨੇ ਵੀ ਪਿੰਡ ਆ, ਮੰਗਲੀ ਦੀ ਮੰਗਲੀ ਦੀ ਨੌਜਵਾਨ ਸਭਾ ਦੇ ਜਿਹੜੇ ਨੌਜਵਾਨ ਆ, ਉਹ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਲਾਕੇ ਦੇ ਪਿੰਡਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਔਰ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਜੋ ਵੀ ਰਸਦ ਬਣਦੀ ਹੈ, ਉਹਦਾ ਲੰਗਰ ਵੀਹ ਪਿਛਲੇ ਵੀਹ ਸਾਲ ਤੋਂ ਚਰਨ ਛੋਹ ਖੁਰਾਲਗੜ੍ਹ ਦੀ ਪਵਿੱਤਰ ਧਰਤੀ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਚੱਲ ਰਿਹਾ ਹੈ। ਜੇ ਸੱਚੇ ਪਾਤਸ਼ਾਹ ਨੇ ਚਾਹਿਆ ਤਾਂ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੰਗਲੀ ਦੇ ਜਿਹੜੇ ਨੌਜਵਾਨ ਹਨ, ਉਹ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣਗੇ।
ਲੰਗਰ ਕੀ ਕੀ ਚਲਾਇਆ ਗਿਆ ਆਪਣੇ ਵੱਲੋਂ?
ਲੰਗਰ ਦੇ ਵਿੱਚ ਦਾਲ ਫੁਲਕਾ, ਜਲੇਬੀ, ਖੀਰ ਵੀ ਬਣਦੀ ਆ, ਚੌਲ ਵੀ ਬਣਦੇ ਆ ਤੇ ਚਾਹ ਵੀ ਬਣਦੀ ਆ, ਪਕੌੜੇ ਵੀ ਬਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ ਤੁਹਾਡਾ?
ਸੋਹਣ ਸਿੰਘ ਜੀ।
ਸੋਹਣ ਜੀ, ਕਿੰਨਾ ਟਾਈਮ ਤੋਂ ਲੰਗਰ ਲਾਇਆ ਤੇ ਕਿੰਨਾ ਟਾਈਮ ਹੋ ਗਿਆ ਲੰਗਰ ਲਗਾਏ ਨੂੰ?
ਅੱਜ ਸਾਡਾ ਇਲਾਕਾ ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਰਾਹੋਂ ਰੋਡ ਤੇ ਜਿੰਨੇ ਵੀ ਪਿੰਡ ਆ, ਮੰਗਲੀ ਦੀ ਮੰਗਲੀ ਦੀ ਨੌਜਵਾਨ ਸਭਾ ਦੇ ਜਿਹੜੇ ਨੌਜਵਾਨ ਆ, ਉਹ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਲਾਕੇ ਦੇ ਪਿੰਡਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਔਰ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਜੋ ਵੀ ਰਸਦ ਬਣਦੀ ਹੈ, ਉਹਦਾ ਲੰਗਰ ਵੀਹ ਪਿਛਲੇ ਵੀਹ ਸਾਲ ਤੋਂ ਚਰਨ ਛੋਹ ਖੁਰਾਲਗੜ੍ਹ ਦੀ ਪਵਿੱਤਰ ਧਰਤੀ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਚੱਲ ਰਿਹਾ ਹੈ। ਜੇ ਸੱਚੇ ਪਾਤਸ਼ਾਹ ਨੇ ਚਾਹਿਆ ਤਾਂ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੰਗਲੀ ਦੇ ਜਿਹੜੇ ਨੌਜਵਾਨ ਹਨ, ਉਹ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣਗੇ।
ਲੰਗਰ ਕੀ ਕੀ ਚਲਾਇਆ ਗਿਆ ਆਪਣੇ ਵੱਲੋਂ?
ਲੰਗਰ ਦੇ ਵਿੱਚ ਦਾਲ ਫੁਲਕਾ, ਜਲੇਬੀ, ਖੀਰ ਵੀ ਬਣਦੀ ਆ, ਚੌਲ ਵੀ ਬਣਦੇ ਆ ਤੇ ਚਾਹ ਵੀ ਬਣਦੀ ਆ, ਪਕੌੜੇ ਵੀ ਬਣਦੇ ਆ।